ਦੇ ਸਬੈ ਕਰਤਾਰਾ ਤੁਹਾਡੇ ਅੱਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਟਿਆਈ ਕੋਈ ਨਾਉ ਨਾ ਜਾਣੇਂ ਗੀਰਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿਗੁਰੂ ਸ੍ਰੀ ਗੁਰੰਧ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਦੀਆਂ ਦੀ ਵਿਰਸਾਈ ਧਰਤੀ ਪੰਜਾਬ ਦੇਸ਼ ਸਤਿਗੁਰ ਜੀ ਇਸ ਪੰਜਾਬ ਦੇਸ਼ ਦੇ ਉੱਤੇ ਮੌਜੂਦਾ ਸਮੇਂ ਆਏ ਕੁਦਰਤੀ ਹਾਲਾਤਾਂ ਦੇ ਹੜ੍ਹ ਪਾਤਸ਼ਾਹ ਜੀ ਇਹਨਾਂ ਹੜਾਂ ਨੇ ਪੰਜਾਬ ਦੀ ਸਮੁੱਚੀ ਸੰਗਤ ਨੂੰ 사ਤਗੁਰੂ ਜੀ ਵਿਖਿਆ ਕੀਤਾ ਪਾਤਸ਼ਾਹ ਜੀ ਆਪ ਜੀਆਂ ਦੀ ਪਾਵਨ ਧਰਤੀ ਸ੍ਰੀ ਚਮਕੌਰ ਸਾਹਿਬ ਜੀ ਇਹਨਾਂ ਪਾਵਨ ਸਥਾਨਾਂ ਤੇ ਵਸਦੀ ਹੋਈ ਸੰਗਤ ਵੱਲੋਂ ਇਸ ਹੜ ਦੇ ਬੰਨ ਨੂੰ ਮਾਰਨ ਲਈ ਪਾਤਸ਼ਾਹ ਜੀ ਆਪ ਜੀਆਂ ਦੇ ਉਦਮ ਉਪਰਾਲੇ ਨਾਲ ਯਤਨ ਕਰਾਏ ਗਏ ਅੱਜ ਪਾਤਸ਼ਾਹ ਜੀ ਆਪ ਜੀਆਂ ਦੇ ਚਰਨਾਂ ਦਾ ਓਟ ਆਸਰਾ ਲੈ ਆ ਕੇ ਸਤਗੁਰੂ ਜੀ ਜੋ ਕਿਸ ਕਰੇ ਸੋ ਆਪੇ ਸੁਆਮੀ ਸਤਿਗੁਰੂ ਜੀ ਆਪ ਜੀ ਕਿਰਪਾ ਕਰਨੀ ਇਹਨਾਂ ਸੇਵਾਵਾਂ ਨਿਭਾਰੀ ਸਾਧ ਸੰਗਤ ਦੇ ਸਿਰ ਉੱਤੇ ਮਿਹਰ ਭਰੇ ਹੱਥ ਰੱਖਣੇ ਚੜ੍ਹ ਕੇ ਆਏ ਇਸ ਦਰਿਆ ਦੇ ਪਾਣੀ ਨੂੰ ਮਾਰਾ ਠੱਲ ਮਾਰਨ ਦਾ ਬਲ ਬਖਸ਼ਣਾ ਕਿਰਪਾ ਕਰਨੀ ਪਾਤਸ਼ਾਹ ਜੀ ਪਾਣੀ ਦੇ ਉਜਾੜੇ ਨਾਲ ਉਜੜੇ ਹੋਏ ਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਮੁੱਚੇ ਪੰਜਾਬ ਵਿੱਚ ਸੁਖ ਵਰਤਾਉਣੇ ਸਤਿਗੁਰੂ ਜੀ ਕਿਰਪਾ ਕਰਨੀ ਸਾਧ ਸੰਗਤ ਦਾ ਆਪ ਜੀਆਂ ਦੇ ਚਰਨਾਂ ਦੇ ਉੱਤੇ ਪੂਰਨ ਪ੍ਰੀਤ ਭਰੋਸਾ ਆਪ ਜੀ ਆਣੇ ਸਤਗੁਰੂ ਜੀ ਪੂਰਨ ਪ੍ਰੀਤ ਪ੍ਰੋਸੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਇਹਨਾਂ ਅਰਦਾਸ ਬੇਨਤੀਆਂ ਨੂੰ ਮੁੱਖ ਰੱਖਦੇ ਆਂ ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ ਮਾਵਾਕਾਂ ਦੇ ਸਾਰ ਆਪ ਜੀਆਂ ਦੇ ਦਰ ਕਰਦੇ ਪੰਜ ਪਿਆਰੇ ਸਹਿਬਾਨ ਸਤਗੁਰੂ ਜੀ ਆਪ ਜੀਆਂ ਦੇ ਚਰਨਾਂ ਪਾਸ ਬੇਨਤੀ ਕਰ ਰਹੇ ਹਨ ਸਤਗੁਰੂ ਕਿਰਪਾ ਕਰਨੀ ਆਪ ਜੀਆਂ ਨੇ ਇਸ ਕੁਦਰਤੀ ਵਿਪਤਾ ਤੋਂ ਸਮੁੱਚੀ ਮਨੁੱਖਤਾ ਨੂੰ ਨਿਜ਼ਾਤ ਬਖਸ਼ਿਸ਼ ਕਰਨੀ ਸਭਨਾ ਸਿਰ ਮੇਰ ਪਰੇ ਹੱਥ ਰੱਖਣੀ ਆਪਜੀ ਕੇ ਹਜ਼ੂਰ ਸਮੂਹ ਸੰਗਤ ਵੱਲੋਂ ਪੰਚਮ ਕੜਾ ਪ੍ਰਸ਼ਾਦ ਜੀ ਕੀ ਦੇਖ ਸਜ ਕਰਾ ਹਾਜ਼ਰ ਹੈ ਆਪਜੀ ਕੇ ਦਰ ਪ੍ਰਵਾਣ ਹੋਵੇ ਪ੍ਰਵਾਨਿਤ ਪ੍ਰਸ਼ਾਦ ਸੰਗਤ ਰਸਮੀ ਲਾਇਕ ਕਰਨੀ ਸਤਿਗੁਰੂ ਸ਼੍ਰੀ ਚੌਪਈ ਸਾਹਿਬ ਜੀ ਕੇ ਜਾਪ ਜੀ ਤੇ ਅਰਦਾਸ ਸ਼੍ਰੀ ਆਨੰਦ ਸਾਹਿਬ ਜੀ ਕੇ ਬਾਣ ਜੀ ਕੀ ਅਰਦਾਸ ਅਖਰਵਾਦਾ ਘਾਟਾ ਭੁਲ ਚੋਕ ਮੁਆਫ ਕਰਨੀ ਸਰਬਾਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਜਿ ਭਰਾਵੈ ਨਾਮਿਕ ਨਾਮ ਅਰਜੀ ਕਰੇ ਪਾਣੀ ਸੁਆਲਾ ਇਹ ਤੂੰ ਸਵੇ ਤਾਰਾ ਤੋਦੇ ਅੱਗੇ ਅਰਦਾਸ ਹਮਾਰੀ ਜਿਓ ਪਿੰਡ ਸਭ ਤੇਰਾ ਤਹੋ ਨਾਨਕ ਸਭ ਤੇਰੀ ਵਧਾਈ ਕੋਈ ਨਾਉ ਨਾ ਜਾਣੇ ਮੀਰਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿਗੁਰੂ ਸ੍ਰੀ ਗੁਰੰਧ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਜੀਆਂ ਦੀ ਬਰੋਸਾਈ ਧਰਤੀ ਪੰਜਾਬ ਦੇਸ਼ ਸਤਿਗੁਰੂ ਜੀ ਇਸ ਪੰਜਾਬ ਦੇਸ਼ ਦੇ ਉੱਤੇ ਮੌਜੂਦਾ ਸਮੇਂ ਆਏ ਕੁਦਰਤੀ ਹਾਲਾਤਾਂ ਦੇ ਹੜ੍ਹ ਪਾਤਸ਼ਾਹ ਜੀ ਇਹਨਾਂ ਹੜ੍ਹਾਂ ਨੇ ਪੰਜਾਬ ਦੀ ਸਮੁੱਚੀ ਸੰਗਤ ਨੂੰ ਸਤਿਗੁਰੂ ਜੀ ਦੁੱਖਿਆ ਕੀਤਾ ਪਾਤਸ਼ਾਹ ਜੀ ਆਪ ਜੀਆਂ ਦੀ ਪਾਵਨ ਧਰਤੀ ਸ੍ਰੀ ਚਮਕੌਰ ਸਾਹਿਬ ਜੀ ਇਹਨਾਂ ਪਾਵਨ ਸਥਾਨਾਂ ਤੇ ਵਸਦੀ ਹੋਈ ਸੰਗਤ ਵੱਲੋਂ ਇਸ ਹੜ੍ਹ ਦੇ ਬੰਨ ਨੂੰ ਮਾਰਨ ਲਈ ਪਾਤਸ਼ਾਹ ਜੀ ਆਪ ਜੀਆਂ ਦੇ ਉਦਮ ਉਪਰਾਲੇ ਨਾਲ ਯਤਨ कमाए ਗਏ ਅੱਜ ਪਾਤਸ਼ਾਹ ਜੀ ਆਪਦੀਆਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਸਤਿਗੁਰੂ ਜੀ ਜੋ ਕਿਛ ਕਰੇ ਸੋ ਆਪੇ ਸੁਆਮੀ ਸਤਿਗੁਰੂ ਜੀ ਆਪ ਜੀ ਕਿਰਪਾ ਕਰਨੀ ਇਹਨਾਂ ਸੇਵਾਵਾਂ ਨਿਭਾਰੀ ਸਾਧ ਸੰਗਤ ਦੇ ਸਿਰ ਉੱਤੇ ਮਿਹਰ ਭਰੇ ਹੱਥ ਰੱਖਣੇ ਚੜ੍ਹ ਕੇ ਆਏ ਇਸ ਦਰਿਆ ਦੇ ਪਾਣੀ ਨੂੰ ਮਹਾਰਾਜ ਠੱਲ ਮਾਰਨ ਦਾ ਬਲ ਬਖਸ਼ਣਾ ਕਿਰਪਾ ਕਰਨੀ ਪਾਤਸ਼ਾਹ ਜੀ ਪਾਣੀ ਦੇ ਉਜਾੜੇ ਨਾਲ ਉਜੜੇ ਹੋਏ ਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਮੁੱਚੇ ਪੰਜਾਬ ਵਿੱਚ ਸੁਖ ਵਰਤੌਣੇ ਸਤਿਗੁਰੂ ਦੀ ਕਿਰਪਾ ਕਰਨੀ ਸਾਧ ਸੰਗਤ ਦਾ ਆਪ ਜੀਆਂ ਦੇ ਚਰਨਾਂ ਦੇ ਉੱਤੇ ਪੂਰਨ ਪ੍ਰੀਤ ਭਰੋਸਾ ਆਪ ਜੀਆਂ ਨੇ ਸਤਿਗੁਰੂ ਜੀ ਪੂਰਨ ਪ੍ਰੀਤ ਭਰੋਸੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਇਹਨਾਂ ਅਰਦਾਸ ਬੇਨਤੀਆਂ ਨੂੰ ਮੁੱਖ ਰੱਖਦੇ ਹਾਂ ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ ਮਾਵਾਕਾਂ ਦੇ ਖ਼ਾਲ ਆਪ ਜੀਆਂ ਦੇ ਦਰ ਕਰਦੇ ਪੰਜ ਪਿਆਰੇ ਸਹਿਬਾਨ ਸਤਿਗੁਰੂ ਜੀ ਆਪ ਜੀਆਂ ਦੇ ਚਰਨਾਂ ਪਾਸ ਬੇਨਤੀ ਕਰ ਰਹੇ ਹਨ ਸਤਿਗੁਰੂ ਕਿਰਪਾ ਕਰਨੀ ਆਪ ਜੀਆ ਨੇ ਇਸ ਕੁਦਰਤੀ ਵਿਪਤਾ ਤੋਂ ਸਮੁੱਚੀ ਮਨੁੱਖਤਾ ਨੂੰ ਨਜਾਤ ਬਖਸ਼ਿਸ਼ ਕਰਨੀ ਸਭਨਾ ਸਿਰ ਮੇਰ ਪਰੇ ਹੱਥ ਰੱਖਣੀ ਆਪ ਜੀ ਦੇ ਹਜ਼ੂਰ ਸਮੂਹ ਸੰਗਤ ਵੱਲੋਂ ਪੰਚਮ ਕੜਾ ਪ੍ਰਸ਼ਾਦ ਜੀ ਕੀ ਦੇਗ ਸਜ ਕੇ ਹਾਜ਼ਰ ਹੈ ਆਪ ਜੀ ਕੇ ਦਰ ਪ੍ਰਵਾਣ ਹੋਵੇ ਪ੍ਰਵਾਣਿਤ ਪ੍ਰਸ਼ਾਦ ਸੰਗਤ ਦੇ ਰਸਮੀ ਲਾਇਕ ਕਰਨੀ ਸਤਿਗੁਰੂ ਸ਼੍ਰੀ ਚੌਪਈ ਸਾਹਿਬ ਜੀ ਕੇ ਜਾਪ ਜੀ ਦੀ ਅਰਦਾਸ ਸ਼੍ਰੀ ਆਨੰਦ ਸਾਹਿਬ ਜੀ ਦੇ ਪਾਠ ਜੀ ਦੀ ਅਰਦਾਸ ਅੱਖਰ ਵਾਦਾ ਕਾਟਾ ਭੁੱਲ ਚੁੱਕ ਮੁਆਫ ਕਰਨੀ ਸਰਬਾਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਸਿੱਧਾ ਆਵੇ ਨਾਮ ਧਿਕਾ ਤੇਰੇ ਪਾਣੀ ਵਾਸਾ